ਇਸ ਵੀਡੀਓ ਦੇ ਵਿੱਚ ਅੱਜ ਕੱਲ੍ਹ ਦੇ ਮੁੰਡਿਆਂ ਦੀ ਘਟੀਆ ਕਰਤੂਤ ਸੁਣ ਕੇ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ, ਜਿਸ ਨੇ ਇੱਕ ਵਾਰ ਫਿਰ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ। ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਪ੍ਰਵਾਸੀ ਮੁੰਡੇ ਤੇ ਐਸਾ ਹਵਸ ਦਾ ਭੂਤ ਸਵਾਰ ਹੋਇਆ ਕਿ ਉਸਨੇ ਬੇਜ਼ੁਬਾਨ ਜਾਨਵਰ ਨੂੰ ਵੀ ਨਹੀਂ ਬਖਸ਼ਿਆ। ਆਪਣੇ ਹਵਸ ਦੀ ਅੱਗ ਨੂੰ ਬੁਝਾਉਣ ਦੇ ਲਈ ਬੇਜ਼ੁਬਾਨ ਜਾਨਵਰ ਨੂੰ ਫੜ ਕੇ ਸੁੰਨਸਾਨ ਥਾਂ ਯਾਨੀ ਕਿ amritsar ਦੇ ਤਾਰਾ ਵਾਲੇ ਪੁਲ ਦੇ ਕੋਲ ਲਿਜਾ ਕੇ ਉਸ ਦੇ ਨਾਲ ਗਲਤ ਕੰਮ ਕਰ ਰਿਹਾ ਸੀ, ਜਿਸ ਨੂੰ ਸਥਾਨਕ ਲੋਕਾਂ ਨੇ ਦੇਖ ਮੁੰਡੇ ਨੂੰ ਮੌਕੇ ਉੱਤੇ ਕਾਬੂ ਕੀਤਾ। ਅੱਗੇ ਫਿਰ ਜੋ ਸੀਨ ਬਣਿਆ ਉਹ ਦੇਖੋ।
ਇਹ ਪਾਗਲ ਆ ਹੈ? ਉਹ ਇਨ- ਉਹ ਇਨਸਾਨ ਆ ਕਿ ਜਾਨਵਰ? ਨਹੀਂ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਨਹੀਂ ਭੈਣ, ਇਨਸਾਨ ਜੇ ਕਿ ਜਾਨਵਰ ਚ ਉਹਨਾਂ ਨੂੰ ਤੇ ਕੀੜੇ ਪੈਣੇ ਪੈਣੇ, ਤੁਹਾਨੂੰ ਵੀ ਭੈਣ। ਇੱਕ ਮਿੰਟ ਪਿੱਛੇ ਹੋ ਜਾ ਤੂੰ, ਤੇਰੇ ਮਾਰ ਦੇਣੀ ਮੈਂ। ਤੇਰੇ ਤੇ ਮਾਰੀਆਂ ਕਿਉਂ ਨਹੀਂ ਤੂੰ ਉਦੋਂ?
ਯਾਰ ਬੜਾ ਕੁੱਟਿਆ
ਮੈਂ ਵਾਲਮੀਕੀ ਸਮਾਜ ਦਾ ਬੰਦਾ ਹੈਗਾ ਮੈਂ। ਤੇਰੇ ਇਹ ਕੋਈ ਕਰਤੂਤ ਆ? ਤੁਹਾਡੇ ਕਰਕੇ ਸਾਲਿਓ ਨੌਜਵਾਨ ਕੁੜੀਆਂ ਨਹੀਂ ਬਾਹਰ ਨਿਕਲ ਸਕਦੀਆਂ। ਤੇਰਾਂ ਤੇਰਾਂ ਚੌਦਾਂ ਸਾਲ ਦੀਆਂ ਸਾਲਿਓ ਦੀ ਬੇੜਾ ਗਰਕ ਕਰਨ ਦੇ ਕੁੜੀਆਂ ਦਾ।
ਨਹੀਂ ਨਿਕਲ ਸਕਦੀਆਂ।
ਇੱਡੇ ਮਰ ਗਏ ਟੀਕੇ ਲਾ ਲਾ ਤੁਸੀਂ, ਇੱਡੇ ਇੱਡੇ ਨਿਕੰਮੇ ਜੇ ਹੈ। ਮੈਨੂੰ ਤਾਂ ਪਤਾ ਹੀ ਨਹੀਂ ਤੂੰ ਗੱਡੀ 'ਚ ਬੰਦ ਆ ਸਾਲਾ।
ਭੈਣ ਚੋਦਾ,
ਗੱਡੀ ਥੱਲੇ ਗੱਡੀ ਨਾਲ ਲੱਗ ਜੂਗਾ ਬੰਨ ਕੇ ਤੈਨੂੰ ਮੈਂ।
ਅਸੀਂ ਆਪਣੀ ਬੱਚੀਆਂ ਜਲਦੀ ਕੱਢਦੇ ਨਹੀਂ ਘਰੋਂ।
ਚਲੋ ਠੀਕ ਆ, ਚਲੋ ਠੀਕ ਆ। ਕਿਹੜੇ ਕੁੱਤਾ ਕਿਹੜਾ ਸੀ?
ਕੁੱਤਾ ਭੂਰੇ ਰੰਗ ਦਾ ਕੁੱਤਾ ਹੀ, ਉਹਨੂੰ ਭੈਣ ਚੋਦ ਲੈ ਕੇ ਗਿਆ।
ਉਹ ਕੋਈ ਸ਼ਰਮ ਨੂੰ ਹੱਥ ਮਾਰੋ, ਕੋਈ ਕੰਮ ਕਰੋ।
ਮੇਰਾ ਨਾਮ ਸੁਨੀਲ ਕੁਮਾਰ ਚੌਹਾਨ, ਨਿਊ amritsar ਹਾਊਸ ਹਾਊਸ ਫਲੈਟ ਦੀ ਬੈਕ ਸਾਈਡ ਰਹਿੰਦਾ ਜੀ।
ਕਿੱਥੇ ਰਹਿਣਾ? ਕੀ ਮਾਮਲਾ ਸਰ?
ਮੈਂ ਨਿਊ amritsar ਤੋਂ ਨਾ ਆਪਣਾ ਗਿਆ ਫੋਕਲ ਪਿੰਡ, ਫੋਕਲ ਪਿੰਡ ਤੋਂ ਮੈਂ ਕਟਿੰਗ ਕਰਵਾ ਕੇ ਆ ਰਿਹਾ ਤਾਰਾ ਵਾਲੇ ਪੁਲ ਥਾਂ ਦੀ, ਠੀਕ ਹੈ ਜੀ। ਆਪਣਾ ਬਾਬਾ ਮੁਰਾਦ ਸ਼ਾਹ ਦੀ ਜਗ੍ਹਾ ਦੇ ਲਾਗੇ ਕੁੱਤਿਆਂ ਦਾ ਬੱਚਾ ਵੀ ਟਾਣਾ ਵੀ ਗਏ ਵਿਚਾਰੇ ਆਂਦੇ, ਦੁੱਧ ਪਾਣੀ ਪਾਏ ਆ ਜਾਂਦੇ ਆ। ਤੇ ਇੱਕ ਬੰਦਾ ਮੇਰੇ ਨਾਲ ਸਾਹਮਣੇ ਹੈਗਾ ਸੀ, ਅੱਖਾਂ ਦੇ ਸਾਹਮਣੇ, ਨੇਪਾਲੀ ਬੰਦਾ। ਉਹ ਬੱਚੇ ਨੂੰ ਲੈ ਕੇ ਨਾ ਜਾਂਦੇ ਜਾਂਦੇ ਨਾ ਉਹਨੂੰ ਚਿਚਕਾਰੀਆਂ ਲੈ ਕੇ ਗਿਆ। ਅਗਲੇ ਅੰਬ ਦੇ ਛੱਡ ਕੇ ਦੂਸਰੇ ਅੰਬ ਦੇ ਲਾਗੇ ਥੜੀ ਬਣੀ ਹੈ ਪੱਥਰ ਵਾਲੀ, ਉੱਥੇ ਆਪਣਾ ਪਜਾਮਾ ਲਾ ਕੇ ਕੁੱਤੇ ਨਾਲ ਗਲਤ ਸਲੂਕ ਕਰ ਰਿਹਾ ਹੈ। ਫਿਰ ਮੈਂ ਉੱਥੋਂ ਮੁੜ ਕੇ ਆ ਗਿਆ ਤੇ ਫਿਰ ਆਣ ਕੇ ਉਹਨੂੰ ਮੈਂ ਕਿਹਾ ਵੀ ਇਹ ਕੰਮ ਕੀ ਕਰ ਰਿਹਾ? ਕਹਿੰਦਾ ਮੇਰੀ ਮਰਜ਼ੀ ਚਲੇ, तू कौन होता बोलने वाला। तो मैं साले जैसे तुम्हारे घर में है उसे तो ये तो फिर भी भैरव है, कुत्ता एक पंछी नहीं भगवान का रूप है, उनके साथ में ये सलूक कर रहा था। फिर मैंने बोला, इतने में जब उड़ गया ये इंसान मेरे पे गाली देने लगा। फिर मैंने उनको पकड़ के लाके यहाँ पे अपना बाबा मुराद शाह के बगल में आके आम के नीचे मैंने बांध के रखा। हाँ जी, नशा दारू पी के रखा वो इंसान जी।
ਕਿੰਨੀ ਉਮਰ ਦਾ ਬੰਦਾ ਹੈ?
ये उम्र का मैं अंदाज ही बोल सकता हूँ, ज़्यादा से ज़्यादा तीस या बीस के लगभग में, तीस पैंतीस के लगभग में उम्र है उनकी। अभी मैंने ऑटो में सब आदमी ऑटो में बांध के उनको रखे, सुल्तानपिंड चौकी में भी लेके गए रस्सी बांध के, बोलते आपका यहाँ पर कंप्लेन आएगा, फोकल पिंड का कंप्लेन आएगा।
ਕੋਈ ਵੀਡੀਓ ਬਣਾਈ ਹੈ ਆਪਨੇ ਮੋਬਾਈਲ 'ਤੇ?
जी मैंने वीडियो नहीं बनाई, मेरे पास मोबाइल नहीं था, इसी थोड़ा सा चलते मैं गलती कर गया, मोबाइल नहीं था मेरे पास में। जी मैंने आपने आंखों देखा तभी तो मैंने उनको पकड़ के यहाँ पे ले आया, नहीं तो मेरे को क्या ज़रूरत था।
जी मैंने क्या मांगना, मैं कोई भड़ुआ थोड़ा हूँ, मैं भी तो इंसान ही हूँ।
हम्म, क्या चाहते हो?
मैं ये चाहता हूँ भी जो बेचारा पंछी के साथ में, जानवर के साथ में कर्म कर रहा है, उनको अच्छा सजा मिलना चाहिए। उनको मार मार के गांड का कपड़ा उतार के उनको नंगा करके भिजाना चाहिए, सारी रात बांध के रखना चाहिए।
ਅ, ਮੇਰਾ ਨਾਮ ਲਵਿਸ਼ ਹੈ, ਪ੍ਰੈਜ਼ੀਡੈਂਟ ਹੈ ਜ਼ਰੀਆ ਫॉर ਵੌਇਸਲੈਸ ਵੈਲਫੇਅਰ ਸੁਸਾਇਟੀ। ਤੇ ਸਾਨੂੰ ਇੱਥੇ ਕੰਪਲੇਂਟ ਆਈ ਸੀ ਤਾਰਾਂ ਵਾਲੇ ਪੁੱਲ ਇੱਕ ਬੱਚੇ ਦਾ ਜਿਹੜਾ ਰੇਪ ਕਰ ਰਿਹਾ ਸੀ ਬੰਦਾ। ਦੋ ਜਿਹੜੇ ਮੈਂਬਰ ਨੇ ਇੱਥੇ ਸਾਡੇ, ਉਹਨਾਂ ਨੇ ਮੌਕੇ ਤੇ ਇਹਨੂੰ ਫੜਿਆ। ਹੁਣ ਆਪਾਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ, ਹੁਣ ਪੁਲਿਸ ਆਏਗੀ ਤੇ ਇਹ ਤੇ ਜਿਹੜੀ ਬਣਦੀ ਕਾਰਵਾਈ ਹੋਏਗੀ।
ਕਿਸ ਚੀਜ਼ ਦਾ ਬੱਚਾ ਹੈ?
ਇਹ ਕੁੱਤੇ ਦਾ ਬੱਚਾ ਜੀ।
ਕਿਵੇਂ ਪਤਾ ਚੱਲਿਆ ਤੁਹਾਨੂੰ?
ਆ ਸਾਡੇ ਦੋ ਮੈਂਬਰ ਇੱਥੇ ਡੇਲੀ ਫੀਡ ਪਾਉਣ ਆਉਂਦੇ ਆ, ਉਹਨਾਂ ਨੇ ਇਹਨੂੰ ਮੌਕੇ ਤੇ ਫੜਿਆ ਵਾ ਤੇ ਉਲਟਾ ਇਹਨੇ ਉਹਨਾਂ ਨੂੰ ਧਮਕਾਇਆ ਵਾ ਕਿ ਤੁਸੀਂ ਜੋ ਕਰਨਾ ਕਰ ਲਓ। ਉਹਨਾਂ ਨਾਲ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੱਥੋਂ ਦਾ ਰਹਿਣ ਵਾਲਾ ਬੰਦਾ ਜਿਹੜਾ?
ਇਹ ਪਤਾ ਨਹੀਂ, ਅਨਨੋਨ ਹੈ।
ਕੋਈ ਨਸ਼ਾ ਪਤਾ ਕੀਤਾ ਇਹਨੇ?
ਹਾਂ, ਨਸ਼ਾ ਕੀਤਾ ਹੈ, ਸ਼ਰਾਬ ਪੀਤੀ ਪੂਰੀ ਇਹਨੇ।
ਕਿਸ ਟਾਈਪ ਦਾ ਬੰਦਾ ਲੱਗਦਾ ਹੈ?
ਇਹ ਅਮਲੀ ਲੱਗ ਰਿਹਾ ਬਿਲਕੁਲ ਹੀ।
ਕੋਈ ਨੇਪਾਲੀ ਟਾਈਪ?
ਹਾਂਜੀ ਹਾਂਜੀ, ਨੇਪਾਲੀ ਲੱਗ ਰਿਹਾ।
ਸਮੈਲ ਆ ਰਹੀ ਕੋਈ ਮੂੰਹ ਤੋਂ?
ਸਮੈਲ ਆ ਰਹੀ ਹੈ ਮੂੰਹ ਚੋਂ।
ਕਿਸ ਚੀਜ਼ ਦੀ?
ਸ਼ਰਾਬ ਦੀ।
ਕੀ ਚਾਹੁੰਦੇ ਹੋ ਤੁਸੀਂ? ਐਨਜੀਓ ਚਲਾ ਰਹੇ ਹੋ ਕੀ?
ਹੁਣ ਜਿਹੜੀ ਮੌਕੇ ਤੇ ਜਿਹੜੀ ਪੁਲਿਸ ਆ ਕੇ ਜਿਹੜੀ ਬਣਦੀ ਕਾਰਵਾਈ ਕਰੇ, ਧਾਰਾ ਲਾ ਕੇ ਜਿਹੜੀ ਪੈਂਦੀ ਹੈ, ਉਹ ਤੇ ਪਰਚਾ ਕੱਟਣ।
ਤੇ ਜੇ ਨਹੀਂ ਕੋਈ ਸੁਣਵਾਈ ਹੁੰਦੀ ਤੁਹਾਡੀ ਐਨਜੀਓ ਵੱਲੋਂ?
ਫਿਰ ਅਸੀਂ ਥਾਣੇ ਦੇ ਬਾਹਰ ਬਹਿ ਜਾਂਗੇ ਜਿਹੜਾ ਧੱਕਾ ਪੈਂਦਾ।
ਨਹੀਂ ਭਾਜੀ, ਮੈਂ ਇਹੋ ਜਿਹਾ ਕਰਮ ਕਰ ਸਕਦਾ? ਮੈਂ ਤੇ ਕੁਛ ਵੀ ਨਹੀਂ ਕੀਤਾ ਭਾਜੀ, ਇਹੋ ਜਿਹਾ ਕੰਮ ਕਰਨਾ ਮੈਂ ਮੈਂ ਤੇ ਕੀਤਾ ਨਹੀਂ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਨਹੀਂ ਜਦੋਂ ਤੱਕ।
ਵੇਖਿਆ ਕਹਿੰਦਾ ਪਜਾਮਾ ਲਾਇਆ ਲੱਗਾ।
ਪਰ ਇਹ ਬੰਦਾ ਜੋ ਬੋਲ ਰਿਹਾ ਤੇਰੇ ਬਾਰੇ।
ਹਾਂਜੀ, ਐਵੇਂ ਭਾਜੀ।
अबे मेरी बात सुन, वहाँ पे जब तू यहाँ से लेके गया, एक मिनट मेरी बात सुन, इंसान दारू द, सब तेरा बोल रहा है दारू,
ਨਹੀਂ, ਮੈਂ ਭਾਜੀ ਇਹੋ ਜਿਹਾ ਕੰਮ ਕਰਦਾ ਮੈਂ? ਹਾਂਜੀ, ਨਹੀਂ ਭਾਜੀ, ਸੁਣ ਕੇ ਵੇਖ ਲਓ।
सुन के देख लो सर जी।
ਵੇਖੋ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ ਇਹਨਾਂ ਨੇ, ਅਸੀਂ ਆਏ ਆ। ਹੁਣ ਇਹ- ਇਹਨਾਂ ਕੰਪਲੇਂਟ ਕੀਤੀ ਵੀ ਐਨੀਮਲਸ ਨਾਲ ਬੱਚਾ ਉਹਨਾਂ ਦਾ, ਉਹਨੂੰ ਕੀ ਨਾ ਅਹ, ਕੋਈ ਬੰਦਾ ਜਿਹੜਾ ਵਾ ਉਹ ਗਲਤ ਕੰਮ ਕਰ ਰਿਹਾ ਸੀਗਾ। ਹੁਣ ਜਾ ਕੇ ਕਰਦੇ ਆ, ਇਹਨੂੰ ਨਾਲ ਲੈ ਕੇ ਚੱਲੇ ਆ ਥਾਣੇ, ਜੋ ਵੀ ਹੋਊਗਾ ਆਪਾਂ
ਕਿੱਥੋਂ ਦਾ
ਕਿਸ ਚੀਜ਼ ਦਾ ਬੱਚਾ?
ਤਫਤੀਸ਼
ਬੰਦਾ, ਕੋਈ ਸ਼ਨਾਖਤ ਹੋਈ ਹੈ ਕਿ ਬੰਦਾ ਕੌਣ ਹੈ, ਪੁੱਛਿਆ ਵੀ?
ਆਹ ਬੰਦਾ ਇੱਥੋਂ ਦਾ ਫਤਾ ਫਤਿਹਪੁਰ ਦਾ ਰਹਿਣ ਵਾਲਾ ਤੇ ਬਾਕੀ ਤਫਤੀਸ਼ ਹੋ ਕਰਕੇ ਤੇ ਬਤਾ।
ਕਿਸ ਚੀਜ਼ ਦਾ ਬੱਚਾ ਹੈ ਜਿਹਨਾਂ ਗਲਤ ਕੰਮ ਹੋ ਰਿਹਾ?
ਅਹ, ਕੁੱਤੇ ਦਾ ਬੱਚਾ ਛੋਟਾ,
कुत्ते का बच्चा।
ਹੂੰ ਹੂੰ।
ਤੇ ਜਿਨ੍ਹਾਂ ਨੇ ਵੇਖਿਆ ਵਾ ਉਹਨਾਂ ਨੂੰ ਹੀ ਨਾਲ ਲੈ ਲਿਆ।
ਤੁਸੀਂ ਹੁਣ ਕੀ ਕਾਰ ਕਾਰਵਾਈ ਕਰੋਗੇ ਤੇ ਖਿਲਾਫ ਕੋਈ ਬੰਦੀ?
ਜੋ ਵੀ ਆ ਜੋ ਵੀ ਆ ਆਪਾਂ ਥਾਣੇ ਬਹਿ ਕੇ ਕਰਦੇ ਤਫਤੀਸ਼।
ਸਥਾਨਕ ਲੋਕਾਂ ਨੇ ਮੁੰਡੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਹਿਰਾਸਤ ਵਿੱਚ ਲਿਆ ਗਿਆ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।